ਲਾਡੋ ਦੇ ਪੱਠੇ ਆ ਖੜੀ ਲਾਡੋ। ਲਾਡੋ ਵੀਡੀਓ ਨਹੀਂ ਬਣਾਉਣ ਦਿੰਦੀ ਹੁੰਦੀ ਜੇ ਨੇੜੇ ਜਾਈਏ, ਇਹ ਸਿਰ ਮਾਰਨ ਲੱਗ ਜਾਂਦੀ ਹੁੰਦੀ ਵੀ ਮੈਂ ਨਹੀਂ ਆਉਣਾ ਵੀਡੀਓ 'ਚ। ਹੁਣ ਦੇਖਿਓ, ਤੁਹਾਨੂੰ ਮੈਂ ਦਿਖਾਉਣਾ ਇਹ ਵੀ ਵੀਡੀਓ ਦੇ ਵਿੱਚ ਕਾਹਤੋਂ ਨਹੀਂ ਆਉਂਦੀ। ਲਾਡੋ, ਲਾਡੋ ਆ ਓਏ, ਆ ਇਹਦੀ ਜਿਹੜੀ ਨਾਲ ਦੀ ਇਹਦੀ ਮਾਸੀ ਆ ਜਿਹੜੀ, ਇਹ ਕਹਿੰਦੀ ਆ ਵੀ ਮੇਰੀ ਵੀਡੀਓ ਬਣਾ ਛੇਤੀ। ਇਹ ਮਤਲਬ ਸਮਝਾ ਦਿੰਦੀ ਆ, ਇਹ ਇਸ਼ਾਰਿਆਂ ਨਾਲ ਸਮਝਾ ਦਿੰਦੀ ਆ। ਗੌਰ ਨਾਲ ਦੇਖਿਓ। ਲਾਡੋ, ਤੇਰੀ ਵੀਡੀਓ ਬਣਾਉਣੀ ਆ ਮੈਂ, ਇਹਦੀ ਨਹੀਂ ਬਣਾਉਣੀ ਗੀ। ਲਾਡੋ, ਇੱਧਰ ਨੂੰ ਮੂੰਹ ਕਰ ਮੇਰੇ ਵੱਲ ਨੂੰ। ਵੇਖੋ ਬਈ, ਪੂਰੀ ਸ਼ਾਂਤ ਹੋ ਕੇ ਖੜ ਗਈ ਪੂਰੀ, ਉਧਰ ਨੂੰ ਮੂੰਹ ਕਰ ਲਿਆ ਵੀ ਮੈਂ ਬਾਹਰ ਜਾਣਾ। ਇਹ ਹੁਣ ਇਹਨਾਂ ਨੂੰ ਬਾਹਰ ਬੰਨ੍ਹ ਕੇ ਆਉਂਦੇ ਆ, 2 ਮਿੰਟ ਰੁਕ ਜਾਈਏ। ਵੀਡੀਓ ਮੈਂ ਪਾਉਸ ਕਰਨ ਲੱਗਿਆ, ਬਾਹਰ ਬੰਨ੍ਹਦੇ ਇਹਨਾਂ ਨੂੰ ਠੰਡੇ ਮੌਸਮ ਦੇ ਵਿੱਚ। ਦੇਖੋ ਬਈ, ਇਹਨੂੰ ਕਹਿੰਦੇ ਆ ਫਰੈਂਡਸ਼ਿਪ। ਇਹਨਾਂ ਦੋਨਾਂ ਦੀ ਫਰੈਂਡਸ਼ਿਪ ਪੂਰੀ ਗੂੜ੍ਹੀ ਆ। ਹੁਣ ਇਹਨੂੰ ਮੈਂ ਬੰਨ੍ਹਤਾ, ਇਹ ਉਹਨੂੰ ਆਵਾਜ਼ਾਂ ਦੇਈ ਜਾਂਦੀ ਆ, ਆਵਾਜ਼ਾਂ ਦੇਈ ਜਾਂਦੀ ਆ, ਉਹ ਤੇਰੀ ਮਾਰਨਾ। ਤੇ ਹੁਣ ਮੈਂ ਉਹਨੂੰ ਵੀ ਲੈ ਕੇ ਆਉਂਦਾ, ਇੱਥੇ ਬੰਨ੍ਹਦਾ। ਇਹ ਜੀ ਨਹੀਂ ਲਾਉਂਦੀਆਂ ਇੱਕ ਦੂਜੀ ਬਿਨਾਂ। ਲਾਡੋ ਦੀ ਮਾਸੀ। ਹੁਣ ਮੈਂ ਇੱਧਰ ਆ ਗਿਆ, ਇਹ ਚੁੱਪ ਕਰ ਗਈ, ਲਾਡੋ ਵੀ ਚੁੱਪ ਕਰ ਗਈ, ਉਹਨੂੰ ਪਤਾ ਲੱਗ ਗਿਆ ਵੀ ਖੋਲ੍ਹਣ ਗਿਆ ਇਹਨੂੰ। ਇੱਕ ਤਾਂ ਜੀ ਨਹੀਂ ਲਾਉਂਦੀਆਂ ਦੋਨੇ ਇੱਕ ਦੂਜੀ ਬਿਨਾਂ। ਚੱਕ, ਹੁਣ ਇਹ ਦੋਨੇ ਇੱਕ ਦੂਜੀ ਨਾਲ ਪੰਗੇ ਲੈਣਗੀਆਂ ਤੇ ਪੰਗੇ ਪੁੰਗੇ ਲੈ ਕੇ ਜਦੋਂ ਥੱਕ ਗਈਆਂ, ਉਦੋਂ ਇਹਨਾਂ ਨੇ ਮਿੱਟੀ 'ਚ ਬਹਿ ਜਾਣਾ। ਤੇ ਹੁਣ ਇਹਨਾਂ ਨੇ ਰੌਲਾ ਰੂਲਾ ਵੀ ਬੰਦ ਕਰਤਾ ਤੇ ਹੁਣ ਮੈਂ ਲੈ ਕੇ ਚੱਲਿਆ ਟਾਈਸਨ ਨੂੰ, ਟਾਈਸਨ ਦਾ ਗੇੜਾ ਕਢਾਉਣ। ਹਾਂ ਟਾਈਸਨ, ਚੱਲੀਏ ਆਪਾਂ ਗੇੜਾ ਕੱਢਣ? ਟਾਈਸਨ। ਇਹ ਆਪਣੀ ਖੰਡ ਆ, ਇਹਦੇ ਬਿਨਾਂ ਤਾਂ ਦਿਨ ਦੀ ਸ਼ੁਰੂਆਤ ਨਹੀਂ ਹੁੰਦੀ ਗੀ। ਅੱਖਾਂ ਦੇਖੋ ਇਹਦੀਆਂ ਕਿੰਨੀਆਂ ਸੋਹਣੀਆਂ। ਚੱਲੀਏ ਪੁੱਤ? ਚੱਲ ਚੱਲੀਏ ਆਪਾਂ। ਲੈ ਜੀ, ਇਹ ਤਾਂ ਉੱਠ ਖੜਿਆ। ਹੁਣ ਅਸੀਂ ਜਾਵਾਂਗੇ ਗੇੜਾ ਕੱਢਣ। ਰੱਸਾ ਖੋਲ੍ਹਣ ਤੋਂ ਪਹਿਲਾਂ ਹੀ ਥੱਲੇ ਉਤਰ ਜਾਂਦਾ ਇਹ, ਤੇ ਥੱਲੇ ਉਤਰ ਗਿਆ, ਮਸਤੀ ਕਰੀ ਜਾਂਦਾ। ਰੁਕ ਜਾ, ਪਾਣੀ ਡੋਲ੍ਹਤਾ ਸੀ ਮੈਂ, ਉਹ ਗੰਦਾ ਹੋਇਆ ਪਿਆ ਵਾ। ਭਾਂਡਾ ਇਹਦਾ ਗੰਦਾ ਹੋ ਗਿਆ ਸੀ, ਉਹ ਸਾਫ਼ ਕਰਨਾ। ਤੇ ਇਹਨੇ ਪਾਣੀ ਪੀਣਾ ਹੋਣਾ, ਪਾਣੀ ਹੁਣ ਇਹਨੂੰ ਮੈਂ ਆ ਕੇ ਪਿਆਊਂਗਾ, ਪਹਿਲਾਂ ਇਹਦਾ ਮੈਂ ਗੇੜਾ ਕਢਾ ਕੇ ਲਿਆਉਣਾ। ਚੱਲ ਚੱਲੀਏ ਪੁੱਤ, ਚੱਲ ਚੱਲੀਏ, ਆ ਜਾ। ਇਹ ਖਿੱਚਦਾ ਬਹੁਤ ਆ, ਜਾਨ ਬਹੁਤ ਆ ਇਹਦੇ 'ਚ। ਦੇਖਣ ਨੂੰ ਹੀ ਲੱਗਦਾ ਵੀ ਮਾਮੂਲੀ ਜਿਹਾ ਹੋਊਗਾ ਤੇ ਪਰ ਇਹਦੇ 'ਚ ਜਾਨ ਬਹੁਤ ਆ, ਅੰਨ੍ਹੀ ਜਾਨ ਆ ਇਹਦੇ 'ਚ, ਜਿਹਨੂੰ ਝੋਟਾ ਕਹਿ ਦਿੰਦੇ ਆ ਨਾ, ਉਹ ਚੀਜ਼ ਆ ਇਹ। ਤੇ ਟਾਈਸਨ ਨੇ ਇੱਧਰ ਆਪਦਾ ਕੰਮ ਨਿਪਟਾ ਲਿਆ ਤੇ ਹੁਣ ਟਾਈਮ ਹੋ ਗਿਆ ਆਪਣਾ ਵੀ ਘਰੇ ਜਾਣ ਦਾ। ਹੁਣ ਕਰਦੇ ਹਾਂ ਅਲਵਿਦਾ ਤੇ ਬਾਏ ਬਾਏ ਸਾਰਿਆਂ ਨੂੰ, ਮਿਲਦੇ ਹਾਂ ਨੈਕਸਟ ਵਲੌਗ 'ਚ।